ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਕੁੱਤੇ ਦੇ ਹੱਡਾਂ ਦੀ ਗੱਲ ਕਰਨੀ ਹੈ, ਪ੍ਰੇਮ ਖੰਡਾਰਾ ਕੋਈ ਤੇ ਇੱਕ ਰਣਜੀਤਾ। ਇਹਨਾਂ ਕਤੀੜਾਂ ਨੇ ਨਾ ਇੱਕ ਗੰਦੀ ਹਰਕਤ ਕੀਤੀ ਹੈ। ਜਿਹੜੇ ਕ੍ਰਿਸ਼ਨ ਲਾਲ ਚੌਧਰੀ ਨੇ, ਬੜੇ ਵਧੀਆ ਮੁੱਦੇ ਚੱਕਦੇ ਨੇ ਪੰਜਾਬ ਦੇ, ਉਹਨਾਂ ਦੀ ਇੱਕ ਵੀਡੀਓ ਐਡਿਟ ਕਰਕੇ ਇਹਨਾਂ ਨੇ ਚਲਾਈ ਹੈ ਗਲਤ ਤਰੀਕੇ ਨਾਲ। ਉਹ ਜਿਹੜੇ ਸਕਰੀਨਸ਼ਾਟ ਨੇ ਨਾ, ਜਿਹੜੀ ਚੈਟ ਕੀਤੀ ਹੈ ਬਘੇਲੇ ਨੇ, ਜਿਹੜਾ ਅਮਰੀਕਾ ਵਿੱਚ ਬੈਠਾ ਚਾਚਾ ਬਘੇਲਾ ਤੇ ਪੰਜਾਬ ਵਿੱਚ ਬੈਠਾ ਪਰਮੀਤ ਅਕਾਲੀ, ਉਹ ਚੈਟ ਦੇ ਵਿੱਚ ਇਹ ਗੱਲਬਾਤ ਕਰਦੇ ਨੇ ਕਿ ਜਿਹੜੀਆਂ ਚੂੜੀਆਂ ਚਮਾਰੀਆਂ ਨੇ, ਇਹ ਸ਼ਬਦ ਵਰਤੇ ਹੋਏ ਨੇ ਉਹਨਾਂ ਦੇ। ਮਾਫ ਕਰਨਾ ਜੀ, ਕਿਸੇ ਨੂੰ ਦੁੱਖ ਨਾ ਲੱਗੇ, ਮੈਂ ਇਹ ਖੁਲਾਸਾ ਕਰਨ ਲਈ ਸ਼ਬਦ ਵਰਤੇ ਹਾਂ। ਮੈਂ ਹਮੇਸ਼ਾ ਹੀ ਔਰਤ ਦਾ ਸਤਿਕਾਰ ਕਰਦਾ ਔਰ ਜਾਤੀ ਤੌਰ ਤੇ ਕਿਸੇ ਨਾਲ ਸਾਡਾ ਵਿਰੋਧ ਨਹੀਂ ਤੇ ਨਾ ਹੀ ਅਸੀਂ ਜਾਤ ਪਾਤ ਨੂੰ ਮੰਨਦੇ ਹਾਂ। ਉਹਦੇ ਵਿੱਚ ਸ਼ਬਦ ਵਰਤੇ ਨੇ ਕਿ ਜਿਹੜੀਆਂ ਚੂੜੀਆਂ ਚਮਾਰੀਆਂ ਨੇ ਇੱਕ ਹਜ਼ਾਰ ਰੁਪਈਏ ਖਾਤਰ ਆਪਣਾ ਜਿਸਮ ਵੇਚ ਦਿੰਦੀਆਂ ਨੇ ਤੇ ਪੰਜ ਸੌ ਨੂੰ ਵੋਟ ਤਾਂ ਪਾ ਦੇਣਗੀਆਂ। ਇਹ ਗੱਲਬਾਤ ਕਿਉਂ ਕਰਦੇ ਨੇ ਇਹ ਚਾਚਾ ਬਘੇਲਾ ਤੇ ਪਰਮਜੀਤ ਅਕਾਲੀ? ਜਦੋਂ ਅੰਮ੍ਰਿਤਪਾਲ ਦੀ ਕੰਪੇਨ ਹੋ ਰਹੀ ਸੀ, ਵੋਟਾਂ ਪੈਣੀਆਂ ਸੀ, ਅੰਮ੍ਰਿਤਪਾਲ ਸੰਵਿਧਾਨ ਨੂੰ ਮੰਨਦਾ ਨਹੀਂ, ਇਹਦੇ ਕਰਕੇ ਕਹਿੰਦੇ ਸੀ ਕਿ ਜਿਹੜੇ ਆ ਛੋਟੀਆਂ ਜਾਤਾਂ ਵਾਲੇ ਨੇ ਚੂੜ੍ਹੇ ਚਮਾਰ, ਕਹਿੰਦੇ ਉਹ ਸੰਵਿਧਾਨ ਨੂੰ ਨਾ ਮੰਨਣ ਕਰਕੇ ਸਾਡੇ ਵਿਰੋਧ ਵਿੱਚ ਨੇ। ਇਹ ਕਰਕੇ ਉਹ ਚੈਟ ਦੇ ਵਿੱਚ ਗੱਲ ਕਰਦੇ ਸੀ ਚਾਚਾ ਬਘੇਲਾ ਤੇ ਪਰਮਜੀਤ ਅਕਾਲੀ। ਹੁਣ ਇਹ ਖੁਲਾਸਾ ਕੀਤਾ ਸੀ ਕ੍ਰਿਸ਼ਨ ਲਾਲ ਚੌਧਰੀ ਨੇ ਕਿ ਆਹ ਦੇਖੋ, ਜਿਹੜੇ ਅੰਮ੍ਰਿਤਪਾਲ ਦੀਆਂ ਭੇਡਾਂ ਨੇ, ਬਘੇਲੇ ਵਰਗੇ, ਪਰਮਜੀਤ ਅਕਾਲੀ ਵਰਗੇ, ਛੋਟੀਆਂ ਜਾਤਾਂ ਵਾਸਤੇ ਜਾਣੀ ਕਿ ਇਹ ਸ਼ਬਦ ਵਰਤਦੇ ਨੇ, ਚੂੜ੍ਹੇ ਚਮਾਰ ਜਾਂ ਚੂੜੀਆਂ ਚਮਾਰੀਆਂ ਸ਼ਬਦ ਵਰਤ ਰਹੇ ਨੇ। ਕ੍ਰਿਸ਼ਨ ਲਾਲ ਚੌਧਰੀ ਨੇ ਇਹ ਖੁਲਾਸਾ ਕੀਤਾ ਸੀ। ਹੁਣ ਇਹ ਵੀਡੀਓ ਨੂੰ ਐਡਿਟ ਕਰਕੇ ਆਪਣੇ ਹਿਸਾਬ ਨਾਲ ਜਿਹੜਾ ਪ੍ਰੇਮ ਖੰਡਾਰਾ ਤੇ ਰਣਜੀਤਾ, ਇਹਨਾਂ ਨੇ ਚਲਾਤੀ। ਕਹਿ ਕੀ ਦਿੱਤਾ ਕਿ ਕ੍ਰਿਸ਼ਨ ਲਾਲ ਚੌਧਰੀ ਆਹ ਸ਼ਬਦ ਵਰਤਦਾ, ਚੂੜ੍ਹੇ ਚਮਾਰ ਸ਼ਬਦ ਵਰਤਦਾ, ਛੋਟੀਆਂ ਜਾਤਾਂ ਜਾਤਾਂ ਲਈ ਆਹ ਸ਼ਬਦ ਕਹਿੰਦਾ। ਹਾਲਾਂਕਿ ਇਹ ਜਿਹੜੇ ਸ਼ਬਦ ਨੇ ਇਹ ਕ੍ਰਿਸ਼ਨ ਲਾਲ ਚੌਧਰੀ ਨੇ ਨਹੀਂ, ਉਹਨੇ ਤਾਂ ਪੱਖ ਵਿੱਚ ਗੱਲ ਕੀਤੀ ਹੈ। ਇਹ ਸ਼ਬਦ ਪਰਮਜੀਤ ਅਕਾਲੀ ਤੇ ਚਾਚੇ ਬਘੇਲੇ ਦੇ ਸੀ। ਹੁਣ ਜਿਹੜੇ ਰਣਜੀਤਾ ਤੇ ਇਹ ਪ੍ਰੇਮ ਖੰਡਾਰੇ ਵਰਗੇ ਨੇ, ਇਹਨਾਂ ਨੇ ਵੀਡੀਓ ਐਡਿਟ ਕੀਤੀ ਹੈ। ਤੇ ਮੈਂ ਜਦੋਂ ਵੀਡੀਓ ਸੁਣੀ, ਮੇਰਾ ਮਨ ਕੀਤਾ ਯਾਰ, ਮੈਂ ਕਿਹਾ ਇਹ ਖੱਚਾਂ, ਇਹ ਭੇਡਾਂ ਇੱਕ ਭਲੇ ਮਾਨਸ ਬੰਦੇ ਨੂੰ, ਜਿਹੜਾ ਓਨੈਸਟ ਬੰਦਾ ਹੈ, ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਹਨੂੰ ਇਹ ਬਦਨਾਮ ਕਰਨ ਲੱਗੇ ਆ। ਇਹ ਸਾਰੇ ਜਿਹੜੇ ਚੈਟ ਵਗੈਰਾ ਹੋਈ ਹੈ ਨਾ, ਉਹ ਮੇਰੇ ਕੋਲ ਵੀ ਸਕਰੀਨ ਸ਼ਾਟ ਪਿਆ ਹੋਇਆ, ਮੈਂ ਵੀਡੀਓ ਪਾਈ ਹੋਈ ਹੈ ਚਾਚੇ ਬਘੇਲੇ ਤੇ ਪਰਮਜੀਤ ਅਕਾਲੀ ਤੇ, ਜਾਣੀ ਕਿ ਇਹ ਕਤੀੜਾਂ ਨੇ।
ਹੁਣ ਕ੍ਰਿਸ਼ਨ ਲਾਲ ਜਿਹੜੇ ਚੌਧਰੀ ਨੇ, ਉਹਨਾਂ ਨੂੰ ਕਿੱਦਾਂ ਬਦਨਾਮ ਕੀਤਾ ਜਾ ਰਿਹਾ, ਜਾਣੀ ਕਿ ਜਿਹੜਾ ਬੰਦਾ ਸੱਚ ਬੋਲਦਾ ਉਹਦੀਆਂ ਲੱਤਾਂ ਕਿਵੇਂ ਖਿੱਚਦੇ ਨੇ ਲੋਕ, ਉਹਨੂੰ ਬਦਨਾਮ ਕਿੱਦਾਂ ਕਰਦੇ ਨੇ। ਤੇ ਮੈਂ ਜਦੋਂ ਵੀਡੀਓ ਸੁਣੀ, ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ ਯਾਰ ਇਹ ਬੰਦੇ ਕਿੱਦਾਂ ਦੀ ਕਰਤੂਤ ਕਰਦੇ ਆ। ਹੁਣ ਜਦੋਂ ਮੈਨੂੰ ਲੋਕ ਕਹਿੰਦੇ ਆ ਕਿ ਤੁਸੀਂ ਖੱਚ ਸ਼ਬਦ, ਤੁਸੀਂ ਭੇਡ ਸ਼ਬਦ, ਤੁਸੀਂ ਕਤੀੜ ਸ਼ਬਦ ਵਰਤਦੇ ਹੋ, ਮੈਂ ਤਾਂ ਵਰਤਦਾ। ਆ ਆ ਲੋਕ ਜਿਹੜੇ ਇਹੋ ਜਿਹੀਆਂ ਕਰਤੂਤਾਂ ਕਰਦੇ ਨਾ, ਇਹਨਾਂ ਲਈ ਇਹ ਸ਼ਬਦ ਮੈਂ ਖੱਚ, ਕਤੀੜ, ਕੁੱਤੇ ਦਾ ਹੱਡ ਸ਼ਬਦ ਵੀ ਅੱਜ ਮੈਂ ਵਰਤਿਆ ਇਹਨਾਂ ਲਈ। ਕਿਉਂ ਵਰਤਿਆ? ਕਿਉਂਕਿ ਗੱਲਬਾਤ ਕਿਸੇ ਦੀ ਹੋਰ ਹੈ ਉਹ ਚੈਟ ਦੇ ਵਿੱਚ, ਤੇ ਬਦਨਾਮ ਕ੍ਰਿਸ਼ਨ ਲਾਲ ਚੌਧਰੀ ਨੂੰ ਕਰੀ ਜਾਂਦੇ ਆ। ਇਹਨਾਂ ਪ੍ਰੇਮ ਖੰਡਾਰੇ ਨੂੰ ਜਾਂ ਰਣਜੀਤੇ ਨੂੰ ਮੈਂ ਚੈਲੰਜ ਕਰਦਾ ਕਿ ਤੁਸੀਂ ਸਾਹਮਣੇ ਬੈਠ ਕੇ ਗੱਲ ਕਰੋ, ਨਹੀਂ ਤੁਹਾਡੇ ਤੇ ਕੇਸ ਪਊਗਾ, ਪਰਚਾ ਕਰਾਵਾਂਗੇ। ਤੁਹਾਡੀਆਂ ਆਈਡੀਆਂ ਤੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਕ੍ਰਿਸ਼ਨ ਲਾਲ ਚੌਧਰੀ ਦੀ। ਜੇ ਨਹੀਂ ਯਕੀਨ ਆਉਂਦਾ ਨਾ, ਮੇਰੇ ਪੇਜ ਤੇ ਜਾ ਕੇ, ਮੇਰੇ YouTube channel ਤੇ ਜਾ ਕੇ ਦੇਖ ਲਿਓ, ਉਹ ਵੀਡੀਓ ਮੈਂ ਪਾਈ ਹੋਈ ਹੈ ਚਾਚੇ ਬਘੇਲੇ ਦੇ ਤੇ ਪਰਮਜੀਤ ਅਕਾਲੀ ਦੇ ਤੇ ਅੰਮ੍ਰਿਤਪਾਲ ਦੀਆਂ ਭੇਡਾਂ ਦੇ ਖਿਲਾਫ ਉਹਨਾਂ ਦੀ ਕਰਤੂਤ ਦੱਸੀ ਹੈ। chachabaghela ਤੇ ਪਰਮਜੀਤ ਅਕਾਲੀ ਇਹ ਚੈਟ ਕਰਦੇ ਨੇ। ਜਿਹੜੇ ਸ਼ਬਦ ਚੂੜ੍ਹੇ ਚਮਾਰ ਜਾਂ ਚੂੜੀਆਂ ਚਮਾਰੀਆਂ ਜਿਸਮ ਨੂੰ ਵੇਚਣ ਦੀ ਗੱਲ ਕੀਤੀ ਹੈ ਨਾ, ਉਹ ਚਾਚੇ ਬਘੇਲੇ ਨੇ ਤੇ ਪਰਮਜੀਤ ਅਕਾਲੀ ਨੇ WhatsApp chat ਕੀਤੀ ਹੋਈ ਹੈ। ਇਹਨਾਂ ਖੱਚਾਂ ਨੇ ਚੱਕ ਕੇ ਜਿਹੜਾ ਖੁਲਾਸਾ ਕੀਤਾ ਸੀ ਕ੍ਰਿਸ਼ਨ ਲਾਲ ਚੌਧਰੀ ਨੇ, ਉਹ ਵੀਡੀਓ ਨੂੰ ਤੋੜ ਮਰੋੜ ਕਰਕੇ, ਕੱਟ ਵੱਢ ਕਰਕੇ ਚਲਾਤੀ ਕਿ ਕ੍ਰਿਸ਼ਨ ਲਾਲ ਚੌਧਰੀ ਆ ਕਹਿੰਦਾ। ਕ੍ਰਿਸ਼ਨ ਲਾਲ ਚੌਧਰੀ ਨਹੀਂ ਕਹਿੰਦਾ, ਤੇਰਾ ਮਾਮਾ ਜਾਂ ਤੇਰਾ ਫੁੱਫੜ chachabaghela ਤੇ ਪਰਮਜੀਤ ਅਕਾਲੀ ਕਹਿੰਦੇ ਆ ਰਣਜੀਤੇ ਨੂੰ ਤੇ ਪ੍ਰੇਮ ਖੰਡਾਰੇ ਨੂੰ। ਇਹ ਦੱਸਣਾ ਚਾਹੁੰਦਾ ਮੈਂ, ਤੇਰਾ ਫੁੱਫੜ ਲੱਗਦਾ ਪਰਮਜੀਤ ਅਕਾਲੀ ਜਾਂ ਮਾਮਾ ਲੱਗਦਾ? chachabaghela ਤੇਰਾ ਫੁੱਫੜ ਲੱਗਦਾ ਕਿ ਮਾਮਾ ਲੱਗਦਾ? ਉਹਨਾਂ ਦੀ ਕਰਤੂਤ ਹੈ ਜਿਹੜੀ ਤੁਸੀਂ ਕ੍ਰਿਸ਼ਨ ਲਾਲ ਚੌਧਰੀ ਦੇ ਮੱਥੇ ਮੜ੍ਹ ਰਹੇ ਹੋ। ਜੇ ਬੰਦੇ ਦਾ ਪੁੱਤ ਹੈ ਨਾ, ਮਾਫੀ ਮੰਗ, ਨਹੀਂ ਤੈਨੂੰ ਲੱਭ ਕੇ ਪੁੱਤ ਤੇਰੇ ਤੇ ਪਰਚਾ ਕਰਾਵਾਂਗੇ। ਮੈਂ Giani Buta Singh ਬੋਲਦਾ, ਉਹ ਫਾਨਾ ਮੈਂ ਜਿੱਥੇ ਅੜ ਜਾਵਾਂ ਨਾ ਚੀਕਾਂ ਪੈਂਦੀਆਂ ਨੇ। ਤੇਰੇ ਵਰਗੀ ਲਗੌੜ ਸਾਨੂੰ ਪ੍ਰੇਮ ਖੰਡਾਰੇ ਵਰਗੀ ਜਾਂ ਰਣਜੀਤੇ ਵਰਗੀ ਹਜ਼ਾਰਾਂ ਮਿਲਦੀ ਹੈ, ਹਜ਼ਾਰਾਂ ਫੋਨ ਕਰਦੇ ਤੇਰੇ ਵਰਗੀਆਂ ਲਗੌੜਾਂ ਸਾਨੂੰ। ਠੀਕ ਹੈ, ਕ੍ਰਿਸ਼ਨ ਲਾਲ ਚੌਧਰੀ ਦੀ ਤੁਸੀਂ ਪੈਰ ਦੀ ਜੁੱਤੀ ਵਰਗੇ ਨਹੀਂ ਜਿਹੜੇ ਤੁਸੀਂ ਦੂਸ਼ਣ ਲਾ ਰਹੇ ਹੋ। ਜੇ ਦੂਸ਼ਣ ਲਾਉਣੇ ਆ ਆਪਣੇ ਮਾਮਿਆਂ ਤੇ, ਪਰਮਜੀਤ ਅਕਾਲੀ ਤੇ ਤੇ ਚਾਚੇ ਬਘੇਲੇ ਤੇ ਲਾਓ, ਜਿਨ੍ਹਾਂ ਨੇ ਇਹ ਕਰਤੂਤ WhatsApp chat ਕਰਕੇ ਕੀਤੀ ਹੋਈ ਹੈ। ਹੋਰ ਸੁਣਨਾ ਕੁਛ?
ਤੇ ਜਿਹੜੇ ਦਰਸ਼ਕ ਨੇ, ਸੁਣਦੇ ਨੇ, ਉਹਨਾਂ ਨੂੰ ਬੇਨਤੀ ਹੈ, ਇਹੋ ਜਿਹੀਆਂ ਕਤੀੜਾਂ ਨੂੰ ਲਾਹਨਤਾਂ ਜ਼ਰੂਰ ਪਾਇਆ ਕਰੋ, ਇਹੋ ਜਿਹੀਆਂ ਖੱਚਾਂ ਨੂੰ, ਭੇਡਾਂ ਨੂੰ ਜ਼ਰੂਰ ਲਾਹਨਤਾਂ ਪਾਇਆ ਕਰੋ, ਇਹ ਸੱਚ ਨੂੰ ਕਿੱਦਾਂ ਬਦਨਾਮ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।